ਸ਼੍ਰੀ ਮੋਦੀ ਦੀਆਂ ਦਿਸ਼ਾਹੀਣ ਨੀਤੀਆਂ ਤੇ ਅਮਲਾਂ ਦੀ ਬਦੌਲਤ ਵੱਧ ਚੁੱਕੀ ਮਹਿੰਗਾਈ ਵਿੱਚ ਪੀਸ ਰਹੇ ਹਨ। ਸ਼੍ਰੀ ਟਰੰਪ ਨੇ ਜੋ ਇੰਡੀਆ ਦੇ ਸਬੰਧ ਵਿੱਚ ਪਾਲਿਸੀ ਬਣਾਈ ਹੈ, ਸਵਾਗਤਯੋਗ। ਸੈਂਟਰ ਵਿੱਚ ਕਾਬਜ਼ ਬੀਜੇਪੀ ਆਰਐਸਐਸ ਹਕੂਮਤ ਦੀਆਂ ਦਿਸ਼ਾਹੀਣ ਫਿਰਕੂ ਨੀਤੀਆਂ ਦੀ ਬਦੌਲਤ ਸਮੁੱਚੇ ਮੁਲਕ ਵਿੱਚ ਹਰ ਨਾਗਰਿਕ ਦੀ ਰਸੋਈ ਵਿੱਚ ਵਰਤੋਂ ਆਉਣ ਵਾਲੀਆਂ ਵਸਤਾਂ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ ਹਨ ਅਤੇ ਇਹਨਾਂ ਨੇ ਇੱਥੋਂ ਦੇ ਨਾਗਰਿਕਾਂ ਦਾ ਕਚੂਮਰ ਕੱਢਿਆ ਪਿਆ ਹੈ। ਇਸ ਲਈ ਜੋ ਅਮਰੀਕਾ ਦੇ ਸਦਰ ਸ਼੍ਰੀ donald trump ਨੇ ਇੰਡੀਆ ਦੇ ਸਬੰਧ ਵਿੱਚ ਟੈਰਿਫ ਲਗਾਉਂਦੇ ਹੋਏ ਨਵੀਂ ਨੀਤੀ ਲਾਗੂ ਕੀਤੀ ਹੈ, shromani akali dal amritsar ਉਸ ਦਾ ਜਿੱਥੇ ਸਵਾਗਤ ਕਰਦਾ ਹੈ, ਉੱਥੇ ਅਮਰੀਕਾ ਨੂੰ ਇਹ ਅਪੀਲ ਕਰਨੀ ਚਾਹੇਗਾ ਕਿ ਉਹ ਹਰ ਤਰ੍ਹਾਂ ਦੀਆਂ ਵਸਤਾਂ, ਫਲ, ਬਿਜਲੀ ਉਪਕਰਨ, ਬੂਟ, ਕੱਪੜੇ ਅਤੇ ਰਸੋਈ ਵਿੱਚ ਵਰਤੋਂ ਆਉਣ ਵਾਲੀਆਂ ਵਸਤਾਂ ਸਭ ਦੀ ਨਿਰੰਤਰ ਸਪਲਾਈ ਇੰਡੀਆ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਇੱਥੋਂ ਦੇ ਨਿਵਾਸੀਆਂ ਨੂੰ ਮਿਲਾਵਟ ਤੋਂ ਰਹਿਤ ਸਹੀ ਕੀਮਤ ਤੇ ਇਹ ਵਸਤਾਂ ਉਪਲਬਧ ਹੋਣ ਅਤੇ ਲੋਕ ਹੁਕਮਰਾਨਾਂ ਵੱਲੋਂ ਪੈਦਾ ਕੀਤੀ ਗਈ ਮਹਿੰਗਾਈ ਦੀ ਮਾਰ ਤੋਂ ਬਚ ਸਕਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ ਇੰਡੀਆ ਵਿੱਚ ਭੇਜੀਆਂ ਜਾਣ ਵਾਲੀਆਂ ਅਮਰੀਕਨ ਲੋੜੀਂਦੀਆਂ ਵਸਤਾਂ ਦੇ ਸਬੰਧ ਵਿੱਚ ਬਣਾਈ ਗਈ ਨੀਤੀ ਦਾ ਸਵਾਗਤ ਕਰਦੇ ਹੋਏ ਅਤੇ ਮੋਦੀ ਹਕੂਮਤ ਵੱਲੋਂ ਭ੍ਰਿਸ਼ਟਾਚਾਰੀ ਦੀ ਬਦੌਲਤ ਮਹਿੰਗਾਈ ਪੈਦਾ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਇਹ ਬਹੁਤ ਦੁੱਖ ਦੀ ਗੱਲ ਹੈ ਜਦੋਂ ਵਰਲਡ ਟਰੇਡ ਆਰਗੇਨਾਈਜੇਸ਼ਨ ਕੌਮਾਂਤਰੀ ਪੱਧਰ ਤੇ ਸਭ ਮੁਲਕਾਂ ਦੀਆਂ ਸਰਹੱਦਾਂ ਖੋਲ੍ਹ ਕੇ ਹਰ ਤਰ੍ਹਾਂ ਦੀ ਵਸਤੂ ਦਾ ਆਦਾਨ ਪ੍ਰਦਾਨ ਤੇ ਵਪਾਰ ਕਰਨ ਦੇ ਸੁਝਾਅ ਦਿੰਦੀ ਹੋਈ ਸਮੁੱਚੇ ਮੁਲਕਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੀ ਹੈ, ਤਾਂ ਸਾਡੇ ਇਹ ਫਿਰਕੂ ਹੁਕਮਰਾਨ ਪੰਜਾਬ ਦੀਆਂ ਸਰਹੱਦਾਂ ਸੁਲੇਮਾਨਕੀ, ਅਟਾਰੀ, ਵਾਹਗਾ, ਹੁਸੈਨੀਵਾਲਾ ਨੂੰ ਵਪਾਰ ਲਈ ਖੋਲ੍ਹਣ ਦੀ ਬਜਾਏ ਇਸ ਉੱਤੇ ਹੋਰ ਸਖਤੀ ਤੇ ਪਾਬੰਦੀਆਂ ਲਗਾ ਕੇ ਸਾਡੀ ਆਰਥਿਕਤਾ ਨੂੰ ਮੰਦਭਾਵਨਾ ਅਧੀਨ ਸੱਟ ਮਾਰਨ ਦੇ ਅਮਲ ਕਰ ਰਹੀਆਂ ਹਨ, ਕਿਉਂਕਿ ਜੋ ਸਾਡੇ ਪੰਜਾਬ ਦੀ ਜ਼ਿਮੀਂਦਾਰਾਂ ਦੀ ਝੋਨੇ ਦੀ ਫਸਲ ਹੈ, ਉਸ ਦੀ ਕੀਮਤ ਇੱਥੇ 2500 ਰੁਪਏ ਮਿਲਦੀ ਹੈ, ਜਦੋਕਿ ਪਾਕਿਸਤਾਨ ਵਿੱਚ 8000 ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਹੈ। ਇਸੇ ਤਰ੍ਹਾਂ ਹੋਰ ਖੇਤੀ ਵਸਤਾਂ ਅਤੇ ਫੂਡ ਪ੍ਰੋਸੈਸਿੰਗ ਵਾਲੇ ਫਲ ਫੁੱਲ ਵੀ ਇਹਨਾਂ ਮੁਲਕਾਂ ਵਿੱਚ ਭੇਜ ਕੇ ਇੱਥੋਂ ਦੇ ਜ਼ਿਮੀਂਦਾਰ ਮਜ਼ਦੂਰ ਦੀ ਆਰਥਿਕਤਾ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਜਿਸ ਵਿੱਚ ਸੈਂਟਰ ਦੀ ਮੋਦੀ ਹਕੂਮਤ ਜਾਣਬੁੱਝ ਕੇ ਰੁਕਾਵਟ ਪਾ ਰਹੀ ਹੈ। shromani akali dal amritsar ਸ਼੍ਰੀ donald trump ਨੂੰ ਇਹ ਅਪੀਲ ਕਰਦਾ ਹੈ ਕਿ ਉਹ ਹਰ ਤਰ੍ਹਾਂ ਦੀਆਂ ਵਸਤਾਂ ਦੀ ਉੱਚ ਕੁਆਲਿਟੀ ਨੂੰ ਮੁੱਖ ਰੱਖਦੇ ਹੋਏ ਸਾਡੇ ਇੰਡੀਅਨ ਤੇ ਪੰਜਾਬੀਆਂ ਨੂੰ ਸਹੀ ਕੀਮਤ ਤੇ ਭੇਜਣ ਦਾ ਪ੍ਰਬੰਧ ਕਰਨ, ਤਾਂ ਕਿ ਜਿੱਥੇ ਸਾਫ਼ ਸੁਥਰੀਆਂ ਵਸਤਾਂ ਮਿਲ ਸਕਣ, ਉੱਥੇ ਇੰਡੀਅਨ ਕੀਮਤਾਂ ਨਾਲੋਂ ਘੱਟ ਕੀਮਤ ਤੇ ਇਹ ਵਸਤਾਂ ਇੱਥੋਂ ਦੇ ਨਾਗਰਿਕਾਂ ਨੂੰ ਪ੍ਰਾਪਤ ਹੋ ਸਕਣ। ਸ਼੍ਰੀ ਮੋਦੀ ਦੀਆਂ ਦਿਸ਼ਾਹੀਣ ਨੀਤੀਆਂ ਤੇ ਅਮਲਾਂ ਦੀ ਬਦੌਲਤ ਵੱਧ ਚੁੱਕੀ ਮਹਿੰਗਾਈ ਵਿੱਚ ਪੀਸ ਰਹੇ ਹਨ। ਸ਼੍ਰੀ ਟਰੰਪ ਨੇ ਜੋ ਇੰਡੀਆ ਦੇ ਸਬੰਧ ਵਿੱਚ ਪਾਲਿਸੀ ਬਣਾਈ ਹੈ, ਸਵਾਗਤਯੋਗ। ਸੈਂਟਰ ਵਿੱਚ ਕਾਬਜ਼ ਬੀਜੇਪੀ ਆਰਐਸਐਸ ਹਕੂਮਤ ਦੀਆਂ ਦਿਸ਼ਾਹੀਣ ਫਿਰਕੂ ਨੀਤੀਆਂ ਦੀ ਬਦੌਲਤ ਸਮੁੱਚੇ ਮੁਲਕ ਵਿੱਚ ਹਰ ਨਾਗਰਿਕ ਦੀ ਰਸੋਈ ਵਿੱਚ ਵਰਤੋਂ ਆਉਣ ਵਾਲੀਆਂ ਵਸਤਾਂ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ ਹਨ।
ਅਤੇ ਇਹਨਾਂ ਨੇ ਇੱਥੋਂ ਦੇ ਨਾਗਰਿਕਾਂ ਦਾ ਕਚੂਮਰ ਕੱਢਿਆ ਪਿਆ ਹੈ। ਇਸ ਲਈ ਜੋ ਅਮਰੀਕਾ ਦੇ ਸਦਰ ਸ਼੍ਰੀ donald trump ਨੇ ਇੰਡੀਆ ਦੇ ਸਬੰਧ ਵਿੱਚ ਟੈਰਿਫ ਲਗਾਉਂਦੇ ਹੋਏ ਨਵੀਂ ਨੀਤੀ ਲਾਗੂ ਕੀਤੀ ਹੈ, shromani akali dal amritsar ਉਸ ਦਾ ਜਿੱਥੇ ਸਵਾਗਤ ਕਰਦਾ ਹੈ, ਉੱਥੇ ਅਮਰੀਕਾ ਨੂੰ ਇਹ ਅਪੀਲ ਕਰਨੀ ਚਾਹੇਗਾ ਕਿ ਉਹ ਹਰ ਤਰ੍ਹਾਂ ਦੀਆਂ ਵਸਤਾਂ, ਫਲ, ਬਿਜਲੀ ਉਪਕਰਨ, ਬੂਟ, ਕੱਪੜੇ ਅਤੇ ਰਸੋਈ ਵਿੱਚ ਵਰਤੋਂ ਆਉਣ ਵਾਲੀਆਂ ਵਸਤਾਂ ਸਭ ਦੀ ਨਿਰੰਤਰ ਸਪਲਾਈ ਇੰਡੀਆ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਇੱਥੋਂ ਦੇ ਨਿਵਾਸੀਆਂ ਨੂੰ ਮਿਲਾਵਟ ਤੋਂ ਰਹਿਤ ਸਹੀ ਕੀਮਤ ਤੇ ਇਹ ਵਸਤਾਂ ਉਪਲਬਧ ਹੋਣ ਅਤੇ ਲੋਕ ਹੁਕਮਰਾਨਾਂ ਵੱਲੋਂ ਪੈਦਾ ਕੀਤੀ ਗਈ ਮਹਿੰਗਾਈ ਦੀ ਮਾਰ ਤੋਂ ਬਚ ਸਕਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ ਇੰਡੀਆ ਵਿੱਚ ਭੇਜੀਆਂ ਜਾਣ ਵਾਲੀਆਂ ਅਮਰੀਕਨ ਲੋੜੀਂਦੀਆਂ ਵਸਤਾਂ ਦੇ ਸਬੰਧ ਵਿੱਚ ਬਣਾਈ ਗਈ ਨੀਤੀ ਦਾ ਸਵਾਗਤ ਕਰਦੇ ਹੋਏ ਅਤੇ ਮੋਦੀ ਹਕੂਮਤ ਵੱਲੋਂ ਭ੍ਰਿਸ਼ਟਾਚਾਰੀ ਦੀ ਬਦੌਲਤ ਮਹਿੰਗਾਈ ਪੈਦਾ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਇਹ ਬਹੁਤ ਦੁੱਖ ਦੀ ਗੱਲ ਹੈ ਜਦੋਂ ਵਰਲਡ ਟਰੇਡ ਆਰਗੇਨਾਈਜੇਸ਼ਨ ਕੌਮਾਂਤਰੀ ਪੱਧਰ ਤੇ ਸਭ ਮੁਲਕਾਂ ਦੀਆਂ ਸਰਹੱਦਾਂ ਖੋਲ੍ਹ ਕੇ ਹਰ ਤਰ੍ਹਾਂ ਦੀ ਵਸਤੂ ਦਾ ਆਦਾਨ ਪ੍ਰਦਾਨ ਤੇ ਵਪਾਰ ਕਰਨ ਦੇ ਸੁਝਾਅ ਦਿੰਦੀ ਹੋਈ ਸਮੁੱਚੇ ਮੁਲਕਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੀ ਹੈ, ਤਾਂ ਸਾਡੇ ਇਹ ਫਿਰਕੂ ਹੁਕਮਰਾਨ ਪੰਜਾਬ ਦੀਆਂ ਸਰਹੱਦਾਂ ਸੁਲੇਮਾਨਕੀ, ਅਟਾਰੀ, ਵਾਹਗਾ, ਹੁਸੈਨੀਵਾਲਾ ਨੂੰ ਵਪਾਰ ਲਈ ਖੋਲ੍ਹਣ ਦੀ ਬਜਾਏ ਇਸ ਉੱਤੇ ਹੋਰ ਸਖਤੀ ਤੇ ਪਾਬੰਦੀਆਂ ਲਗਾ ਕੇ ਸਾਡੀ ਆਰਥਿਕਤਾ ਨੂੰ ਮੰਦਭਾਵਨਾ ਅਧੀਨ ਸੱਟ ਮਾਰਨ ਦੇ ਅਮਲ ਕਰ ਰਹੀਆਂ ਹਨ, ਕਿਉਂਕਿ ਜੋ ਸਾਡੇ ਪੰਜਾਬ ਦੀ ਜ਼ਿਮੀਂਦਾਰਾਂ ਦੀ ਝੋਨੇ ਦੀ ਫਸਲ ਹੈ, ਉਸ ਦੀ ਕੀਮਤ ਇੱਥੇ 2500 ਰੁਪਏ ਮਿਲਦੀ ਹੈ, ਜਦੋਕਿ ਪਾਕਿਸਤਾਨ ਵਿੱਚ 8000 ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਹੈ। ਇਸੇ ਤਰ੍ਹਾਂ ਹੋਰ ਖੇਤੀ ਵਸਤਾਂ ਅਤੇ ਫੂਡ ਪ੍ਰੋਸੈਸਿੰਗ ਵਾਲੇ ਫਲ ਫੁੱਲ ਵੀ ਇਹਨਾਂ ਮੁਲਕਾਂ ਵਿੱਚ ਭੇਜ ਕੇ ਇੱਥੋਂ ਦੇ ਜ਼ਿਮੀਂਦਾਰ ਮਜ਼ਦੂਰ ਦੀ ਆਰਥਿਕਤਾ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਜਿਸ ਵਿੱਚ ਸੈਂਟਰ ਦੀ ਮੋਦੀ ਹਕੂਮਤ ਜਾਣਬੁੱਝ ਕੇ ਰੁਕਾਵਟ ਪਾ ਰਹੀ ਹੈ। shromani akali dal amritsar ਸ਼੍ਰੀ donald trump ਨੂੰ ਇਹ ਅਪੀਲ ਕਰਦਾ ਹੈ ਕਿ ਉਹ ਹਰ ਤਰ੍ਹਾਂ ਦੀਆਂ ਵਸਤਾਂ ਦੀ ਉੱਚ ਕੁਆਲਿਟੀ ਨੂੰ ਮੁੱਖ ਰੱਖਦੇ ਹੋਏ ਸਾਡੇ ਇੰਡੀਅਨ ਤੇ ਪੰਜਾਬੀਆਂ ਨੂੰ ਸਹੀ ਕੀਮਤ ਤੇ ਭੇਜਣ ਦਾ ਪ੍ਰਬੰਧ ਕਰਨ, ਤਾਂ ਕਿ ਜਿੱਥੇ ਸਾਫ਼ ਸੁਥਰੀਆਂ ਵਸਤਾਂ ਮਿਲ ਸਕਣ, ਉੱਥੇ ਇੰਡੀਅਨ ਕੀਮਤਾਂ ਨਾਲੋਂ ਘੱਟ ਕੀਮਤ ਤੇ ਇਹ ਵਸਤਾਂ ਇੱਥੋਂ ਦੇ ਨਾਗਰਿਕਾਂ ਨੂੰ ਪ੍ਰਾਪਤ ਹੋ ਸਕਣ।